ਸਰਬਜੀਤ ਸੰਗਰੂਰਵੀ ਦੀ ਰਚਨਾ। ਮੰਨਿਆ ਹਰ ਕੰਮ ਤੈਨੂੰ ਰਾਸ ਨਹੀਂ ਹੁੰਦਾ, ਮੰਨਿਆ ਹਰ ਕੰਮ ਤੈਨੂੰ ਰਾਸ ਨਹੀਂ ਹੁੰਦਾ, ਰਾਸ ਨਹੀਂ ਹੁੰਦਾ। ਕਰਦਾ ਰਹਿੰਦਾ ਤੂੰ ਮਿਹਨਤ, ਫੇਲ ਹੋ ਜਾਂਦਾ, ਕਦੇ ਪਾਸ ਨਹੀਂ ਹੁੰਦਾ, ਕਦੇ ਪਾਸ ਨਹੀਂ ਹੁੰਦਾ। ਚੱਲ ਘਬਰਾ ਨਾ, ਨਾ ਘਬਰਾਵੀਂ, ਕਰ ਅੱਗੇ ਦੀ ਤਿਆਰੀ। ਹੂੰ, ਕਰ ਅੱਗੇ ਦੀ ਤਿਆਰੀ। ਉਹ ਬੰਦਾ ਮਹਾਨ ਬਣਦਾ ਏ, ਉਹ ਬੰਦਾ ਮਹਾਨ ਬਣਦਾ ਏ, ਜੋ ਕਦੇ ਵੀ ਕਿਸੇ ਵੀ ਹਾਲਤ ਵਿੱਚ ਨਿਰਾਸ਼ ਨਹੀਂ ਹੁੰਦਾ, ਜੋ ਕਦੇ ਵੀ ਕਿਸੇ ਵੀ ਹਾਲਤ ਵਿੱਚ ਨਿਰਾਸ਼ ਨਹੀਂ ਹੁੰਦਾ।